ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਸਾਰੇ ਫ੍ਰੀ ਆ ਤੇ ਬੈਠੇ ਹੋਏ ਆ ਆਪਣੇ ਆਪਣੇ ਕੰਮ ਨਿਬੇੜ ਕੇ। ਤੇ ਫਿਲਹਾਲ ਪੰਗਾ ਇਹ ਆ ਵੀ ਮਨਪ੍ਰੀਤ ਦੀ ਤਬੀਅਤ ਥੋੜੀ ਜਿਹੀ ਖਰਾਬ ਚੱਲ ਰਹੀ ਹੈ ਤੇ ਇਹਨੂੰ ਟਾਈਫਾਈਡ ਹੋ ਜਾਂਦਾ ਹਰ ਵਾਰੀ, ਬੀਪੀ ਘਟਦਾ ਰਹਿੰਦਾ ਤੇ ਫਿਰ ਟਾਈਫਾਈਡ ਹੋ ਜਾਂਦਾ। ਇਹ ਬੜਾ ਪੰਗਾ, ਕੀ ਕਰੀਏ। ਤੇ ਮਤਲਬ ਹਰ ਘਰ 'ਚ ਇਹੀ ਪ੍ਰੋਬਲਮ ਚੱਲਦੀ ਹੈ ਨਾ, ਸਾਰੇ ਕਿਤੇ ਨਾ ਕਿਤੇ ਕੋਈ ਨਾ ਕੋਈ ਬਿਮਾਰ ਹੀ ਹੈ। ਤੇ ਸਾਡੇ ਘਰ 'ਚ ਚਲੋ ਬਿਮਾਰੀ ਤੇ ਹੈਗੀ ਹੈਗੀ ਹੈ, ਪਰ ਨਾਲ
ਇਸ਼ਾਰਾ ਹੈ ਕਰਕੇ ਬਿਮਾਰੀ ਹੈਗੀ ਹੈ।
ਬਿਮਾਰੀ ਹੈਗੀ ਹੈਗੀ ਹੈ, ਪਰ ਦੂਜੀਆਂ ਬਿਮਾਰੀਆਂ ਬਹੁਤ ਨੇ, ਜਿਵੇਂ ਕਿ ਆਹ ਦੇਖੋ ਤੁਸੀਂ ਇਹਦੇ ਵੱਲ, ਇਹਨੇ ਬਸ ਉਹ ਹੀ ਕਲੇਸ਼ ਪਾਈ ਰੱਖਣਾ ਕੋਈ ਨਾ ਕੋਈ।
ਮੂੰਹ ਕਰੇ ਇੱਧਰ ਇੱਧਰ।
ਮੂੰਹ ਦਿਖਾਈ ਕਰੀ।
ਵਿਖਾ ਸਹੀ।
ਇੱਧਰ ਦਿਖਾ ਤਾਂ ਸਹੀ ਇੱਕ ਮਿੰਟ।
ਉਹ ਫਿਰ ਕਹਿੰਦੇ ਕੈਰਮ ਬੋਰਡ ਦੱਸ ਦੇ ਲੈਣ ਵਾਸਤੇ ਕਿਵੇਂ ਦਾ ਲੈਣਾ।
ਹਾਂ, ਕੈਰਮ ਬੋਰਡ ਦੱਸ ਕਿੱਦਾਂ ਦਾ ਲੈਣਾ। ਤੇ ਲੋਕੀ ਮਤਲਬ ਸਾਡੇ ਵਲੌਗ ਦੇਖ ਕੇ ਕਈ ਐ ਸਮਝ ਲੈਂਦੇ ਹੈ ਨਾ ਵੀ ਮਤਲਬ ਕਿਸੇ ਦਾ ਵੀ ਆਪਾਂ ਵਲੌਗ ਦੇਖਦੇ ਆ, ਉਹਦੇ ਵਿੱਚ ਮਤਲਬ ਮੋਸਟਲੀ ਸਾਰੇ ਆਪਣੇ ਖੁਸ਼ੀਆਂ ਵਾਲੇ ਜਾਂ ਫਿਰ ਵਧੀਆ ਵਧੀਆ ਜਿਹੜੀਆਂ ਪਲ ਹੁੰਦੇ ਨੇ, ਮੂਮੈਂਟਸ ਹੁੰਦੀਆਂ, ਉਹੀ ਸ਼ੇਅਰ ਕਰਦੇ ਨੇ, ਹੈ ਨਾ। ਤੇ ਮਤਲਬ ਦੁੱਖ ਵਾਲੀਆਂ ਜਿਹੜੇ ਤਕਲੀਫਾਂ ਹੁੰਦੀਆਂ, ਪਿੱਛੇ ਬੜਾ ਕੁਛ ਆ ਜਿਹੜਾ ਦਰਦ ਆ, ਉਹ ਲੋਕੀ ਲੁਕਾਉਂਦੇ ਆ, ਹੈ ਨਾ। ਤੇ ਯਾਨੀ ਕਿ ਸ਼ੇਅਰ ਘੱਟ ਹੀ ਕਰਦੇ, ਕਿਉਂਕਿ ਪਹਿਲਾਂ ਹੀ ਬਥੇਰੇ ਲੋਕ ਦੁਖੀ ਹੈ ਨਾ।
ਹਾਂ।
ਤੇ ਬੰਦਾ ਇਹ ਸੋਚ ਲੈਂਦਾ ਵੀ ਕਾਹਨੂੰ ਆਪਾਂ ਦੁਖੀ ਕਰਨਾ ਹੈ ਨਾ ਸਾਰਿਆਂ ਨੂੰ ਬਾਰ-ਬਾਰ ਉਹੀ ਗੱਲਾਂ ਸੁਣਾ ਕੇ, ਕਿਉਂਕਿ ਹਰ ਬੰਦਾ ਦੁਖੀ ਹੈ ਨਾ ਆਪੋ ਆਪਣੇ ਘਰੇ।
ਸਹੀ ਗੱਲ ਹੈ।
ਕਿ ਨਹੀਂ?
ਹੂੰ।
ਤੇ ਫਿਰ ਉਹੀ ਗੱਲ ਆ ਵੀ ਤਾਂ ਕਰਕੇ ਆਪਾਂ ਵੀ ਫਿਰ ਜ਼ਿਆਦਾ ਮੂਮੈਂਟਸ ਇਦਾਂ ਦੀਆਂ ਹੀ ਪਾਈ ਦੀਆਂ। ਪਰ ਇਹ ਦੱਸੀਏ ਵੀ ਤਕਲੀਫਾਂ ਬਹੁਤ ਹੈ, ਟੈਨਸ਼ਨਾਂ ਬਹੁਤ ਹੈ, ਹੈ ਨਾ, ਬਹੁਤ ਜ਼ਿਆਦਾ ਟੈਨਸ਼ਨਾਂ ਤੇ ਪਰ ਆਪਾਂ ਨਹੀਂ ਸ਼ੇਅਰ ਕਰਦੇ ਹੈਗੇ, ਨਹੀਂ ਚੰਗਾ ਲੱਗਦਾ। ਪਰ ਕਈ ਲੋਕ ਮੈਂ ਦੇਖਿਆ ਵੀਡੀਓ ਬਣਾਉਂਦੇ ਨਾ, ਕਈ ਲੋਕ ਬਹੁਤ ਸ਼ੇਅਰ ਕਰਦੇ ਆ ਨਾ।
ਹੂੰ।
ਹਾਂ।
ਕਈ ਟੈਨਸ਼ਨਾਂ ਹੀ ਸ਼ੇਅਰ ਕਰਦੇ ਨੇ।
ਹਾਂ, ਕਈ ਆਪਣੀਆਂ ਜਿੰਨੀਆਂ ਦੁੱਖ ਤਕਲੀਫਾਂ ਸਾਰੀਆਂ ਨੈਟ ਤੇ ਸ਼ੇਅਰ ਕਰਦੇ ਆ।
ਪਰ ਸਾਰਾ ਕੁਝ ਸ਼ੇਅਰ ਕਰਨਾ ਚਾਹੀਦਾ।
ਅੱਜ ਮੇਰਾ ਸਿਰ ਦਰਦ ਹੈ, ਮੇਰਾ ਬੁਖਾਰ ਹੋਇਆ, ਮੈਨੂੰ ਇਹ ਹੋਇਆ, ਇਹ ਹੋਇਆ ਹਨਾ ਏਦਾਂ।
ਹਾਂ ਹਾਂ, ਮੈਨੂੰ ਆ ਹੋਇਆ। ਹਾਂ, ਵੈਸੇ ਜੇ ਹੁਣ ਜੇ ਸੁੱਖ ਸ਼ੇਅਰ ਕਰ ਰਹੇ ਆ ਤਾਂ ਦੁੱਖ ਵੀ ਸ਼ੇਅਰ ਕਰਨਾ ਬਣਦਾ ਵੈਸੇ, ਹੈਨਾ।
ਹੂੰ।
ਪਰ ਫਿਰ ਵੀ ਬੰਦੇ ਝਿਜਕ ਹੁੰਦੀ ਹੈ ਕਿ ਯਾਰ ਚਲੋ ਛੱਡੋ ਕਾਹਨੂੰ, ਹੈ ਨਾ, ਵੀ ਲੋਕੀ ਪਹਿਲਾਂ ਹੀ ਬੜੇ ਦੁਖੀ ਹੈ।
ਹੂੰ।
ਫਿਲਹਾਲ ਅੱਜ ਬੈਠੇ ਹੋਏ ਆ, ਸਲਾਹਾਂ ਕਰ ਰਹੇ ਆ ਅਸੀਂ, ਕਿਉਂਕਿ ਅਸੀਂ ਜਾਣਾ ਪਿੰਡ ਤੇ ਸਾਡੇ ਭੰਡਾਰਾ ਆ ਗਿਆ ਪਿੰਡ। ਤੇ ਭੰਡਾਰਾ ਆਪਣਾ ਕਿੰਨੀ ਤਰੀਕ ਦਾ ਮੰਮੀ?
10 ਦਾ, 10 ਮਾਰਚ।
10 ਦਾ। ਹੁਣ ਪਹਿਲਾਂ 3 ਦਾ ਸੀ ਨਾ, ਕਹਿੰਦੇ ਸੀ ਐਤਵਾਰ ਅੱਗੇ ਕਰਨੇ ਆਪਾਂ, 2 ਨੂੰ ਜਾਂ 3 ਨੂੰ ਕਰਨਾ।
ਹਾਂ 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 ਹਾਂ
ਉਹ ਉੱਥੇ ਪਿੰਡ 'ਚ ਕੋਈ ਪ੍ਰੋਗਰਾਮ ਨੇ ਗੁਰਦੁਆਰੇ, ਫਿਰ ਵਿਹਲ ਨਹੀਂ ਹੈਗੀ ਹੁਣ, ਤਾਂ ਹੁਣ 10 ਨੂੰ ਕਹਿੰਦੇ ਪਏ ਨੇ।
ਹਾਂ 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 ਹਾਂ। ਅੱਛਾ, ਤੇ ਬਾਕੀ ਹੁਣ ਦੇਖਦੇ ਆ ਕੀ ਸਲਾਹ ਬਣਦੀ ਹੈ। ਤੇ ਫਿਲਹਾਲ ਅੱਜ ਅਸੀਂ ਜਾਣਾ ਤੇ ਡੈਡੀ ਆਣਗੇ ਕੰਮ ਤੋਂ।
ਜਾਣਾ। ਕਿੱਥੇ ਵੀ ਨਹੀਂ ਜਾਣਾ ਤੁਸੀਂ।
ਓਏ ਕਿਉਂ ਨਹੀਂ ਜਾਣਾ ਓਏ?
ਨਹੀਂ ਨਹੀਂ।
ਓਏ ਗੁੱਸੇ ਹੋਈ ਹੋਈ ਆ, ਉਦਾਂ ਹੀ ਗੁੱਸੇ ਹੋਈ ਰਹਿੰਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਦੱਸੋ ਬਾਬਾ।
ਮੈਂ ਪਿੰਡ ਜਾਣਾ ਆਪਾਂ।
ਪਿੰਡ ਜਾਣਾ ਪਿੰਡ।
ਨਹੀਂ ਜਾਣਾ।
ਬਾਬਾ ਜੀ ਦੇ ਮੱਥਾ ਟੇਕਣ ਜਾਣਾ ਸਵੇਰੇ, ਐਤਵਾਰ ਹੈ ਨਾ।
ਕਿਉਂ? ਕਿਉਂ ਨਹੀਂ ਜਾਣਾ?
ਨਹੀਂ, ਕਿੱਥੇ ਭੂਤ ਜਾਓ।
ਕੀ ਲੈ, ਕਹਿੰਦੀ ਟੱਟੇ ਟੁੱਕੂ ਚ।
ਕਿਉਂ ਜਾਣਾ ਢੱਠੇ ਖੂਹ 'ਚ?
ਕਿਹੜੇ ਟੱਟੇ ਖੂਹ 'ਚ ਜਾਈਏ?
ਐਵੇਂ ਬੋਲੀਦਾ ਹੁੰਦਾ ਹੈ। ਫਿਰ ਸਾਰੇ ਕਹਿਣਗੇ ਨੰਨੂ ਬਹੁਤ ਗਲਤ ਬੋਲਦਾ ਹੈ।
ਕਿਹੜੇ ਟੱਟੇ ਖੂਹ 'ਚ ਜਾਈਏ?
ਬੋਲ ਤਾਂ ਗਲਤ ਬੱਚਾ ਕਹਿੰਦਾ ਨੰਨੂ ਲੋਕੀ।
ਕਹਿੰਦੇ ਟੱਟੇ ਖੂਹ 'ਚ, ਕਹਿੰਦੀ ਜਾਓ ਸਾਰੇ। ਕਿਹੜੇ ਟੱਟੇ ਖੂਹ 'ਚ ਜਾਈਏ?
ਦੱਸੀ।
ਤੂੰ ਵੀ ਨਾ ਜਾਏਗਾ।
ਮੇਨ ਗੱਲ ਹਾਂ, ਨੀਂਦ ਆ ਰਹੀ ਨਾ ਤਾਂ ਹੀ ਏਦਾਂ ਕਰ ਰਹੀ, ਨੀਂਦ ਆ ਰਹੀ ਇਹਨੂੰ, ਨੀਂਦ ਆ ਰਹੀ ਇਹਨੂੰ,
ਜ਼ਿਆਦਾ ਕਰਕੇ ਨੀਂਦ ਆ ਰਹੀ ਹੈ
ਕੋਠੇ ਤੇ ਸਵਾਵਾਂ ਧੁੱਪੇ।
ਸਹੀ ਗੱਲ। ਹਾਂਜੀ, ਤੇ ਹੁਣ ਦੇਖੋ ਅਸੀਂ ਆਏ ਸੀ ਉੱਪਰ ਤੇ ਇੱਧਰ ਦੇਖੋ ਨੰਨੂ ਦੀਆਂ ਖੇਡਾਂ ਤੇ ਉਹ ਖਲਾਰਾ ਦੇ ਲੋ ਕਿੰਨਾ ਪਿਆ ਹੋਇਆ ਖੂੰਜੇ ਦੇ ਵਿੱਚ।
ਇਹਨਾਂ ਨੂੰ ਤੋੜਦਾ।
ਤੇ ਨੰਨੂ ਆ ਡੱਬਿਆਂ ਜਿਹਾ ਤੇ ਚੜ੍ਹਦੀ ਸੀ ਤੇ ਡਿੱਗ ਪੈਂਦੀ ਹੈ। ਉਹ ਪਲਾਸਟਿਕ ਦਾ ਡੱਬਾ ਪਰੇ ਪਿਆ, ਤੋੜਤਾ ਇਹਨੇ, ਅੱਧੇ ਉੱਪਰ ਚੜ੍ਹ ਗਿਆ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਖੇਡ ਦੇਖੋ ਇਹਦੀ, ਵੈਰੀ ਗੁੱਡ। ਇਹ ਆਹ ਦੇਖੋ, ਉਹ ਲੈ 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 ਲੈ, ਉੱਦਾਂ ਹੀ ਉੱਦਾਂ ਹੀ ਉੱਦਾਂ ਹੀ।
ਉਹ ਤਾਂ ਚੱਲ ਕੇ ਵਿਖਾ ਮੈਨੂੰ।
ਤੰਦੂਰ ਸਾਡਾ ਇਹਦੀ ਪਿਆ ਪਿਆ ਵਿਚਾਰਾ, ਹੁਣ ਇਹ ਤੇ ਇਹਦੇ ਤੇ ਕੰਮ ਅਸੀਂ ਲਿਆ ਨਹੀਂ, ਕਿੰਨਾ ਦਿਨ ਹੋ ਗਏ ਕੰਮ ਨਹੀਂ ਲਿਆ ਇਹਦੇ ਤੋਂ।
ਨਹੀਂ, ਹੁਣ ਕਰਾਂਗੇ ਮਿੱਟੀ, ਮਿੱਟੀ ਲਾਣੀ ਹੁਣ ਇਹਦੇ ਤੇ ਲਿਆ।
ਮਿੱਟੀ ਲਾਣੀ ਹੈ। ਤੇ ਇੱਧਰ ਆਪਾਂ ਨੀਂਦ ਕੱਢ ਲਈ ਹੈ, ਸੋ ਸੂ ਲਿਆ ਧੁੱਪੇ।
ਉਧਰ ਵੇਖੀ ਸਨੀ, ਉਧਰ ਵੇ ਸਨੀ, ਸਨੀ ਉਧਰ ਵੇ।
ਆਹ ਦੇਖੋ ਪੁੱਠਾ ਤੁਰਦੀ, ਐਗਰਾ ਅੱਗੇ ਆ, ਅੱਗੇ ਆ, ਇੱਥੇ ਹੋਰ ਅੱਗੇ ਆ। ਹਾਂ ਆਹ ਦੇਖਿਓ, ਆਹ ਦੇਖੋ ਪਿੱਛਾਂ ਨੂੰ, ਪਿੱਛੇ ਨੂੰ ਵੀ ਤੁਰਦੀ ਹੈ ਰਿਵਰਸ, ਤੁਰ ਕੇ ਦਿਖਾਈ ਪਿੱਛਾਂ ਨੂੰ। ਉਹ ਦੇਖੋ, ਉਹ ਦੇਖੋ, ਓਏ ਉਹ ਦੇਖੋ, ਬਸ ਸੱਟ ਨਾ ਲੱਗ ਜੇ, ਬੜਾ ਵਧੀਆ ਤੁਰਦੀ ਹੈ। ਆਹ ਦੇਖੋ, ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ, ਡਿੱਗ ਪਈ।
ਆ ਬੜੀ ਜ਼ੋਰ ਦੀ ਡਿੱਗੀ ਹੈ।
ਆਹ ਦੇਖੋ ਉੱਪਰੋਂ ਦੀ ਈਗੋ ਤੇ ਆ ਜਾਂਦੀ ਨਾ ਗੱਲ, ਫਿਰ ਕਹਿੰਦੀ ਮੇਰੇ ਤੇ ਹੱਸਦੇ ਆ, ਜਦੋਂ ਡਿੱਗ ਜਾਂਦੀ ਫਿਰ ਕਹਿੰਦੀ ਹੱਸਦੇ ਆ ਮੇਰੇ ਤੇ। ਆਹ ਦੇਖ ਲਓ, ਹੁਣ ਪੈਨ ਨਾਲ ਦੇਖਿਓ ਲੀਕਾਂ ਮਾਰ ਰਹੀ ਆ ਉਹਦੇ।
ਕਿਵੇਂ ਮੈਂ ਡਿੱਗਾ ਸੀ? ਟਪੂਸੀਆਂ ਮਾਰਦਾ, ਟਪੂਸੀ ਮਾਰਦੀ ਪਈ ਸੀ।
ਸੱਟ ਤਾਂ ਲੱਗਣੀ ਏ ਅੱਗੇ।
ਇਹ ਨਾ ਟਪੂਸੀਆਂ ਮਾਰਦੀ ਤੇ ਫਿਰ ਡਿੱਗਦੀ।
ਹੋਰ ਕੀ ਆ। ਚਾ ਬਾਅਦ ਚ, ਬਾਅਦ ਚ, ਸ਼ੇਰ ਬੱਚਾ, ਸ਼ੇਰ ਬੱਚਾ।
ਨਾ ਨਾ ਨਾ, ਉੱਪਰ ਬੈਠ ਕੇ ਦੂਜੀ ਨਾਨੀ ਜਿਹੜੇ ਅੱਗੇ ਨੂੰ ਆਂਦਾ।
ਕਿਵੇਂ ਕਿਵੇਂ ਕਿਵੇਂ?
ਨਹੀਂ, ਨਾਨਾ ਨੂੰ ਬੁਲਾਓ।
ਅੱਛਾ ਚੱਲ ਠੀਕ ਹੈ। ਅੱਜ ਤੇ ਹੁਣ ਸ਼ਾਮ ਦਾ ਟਾਈਮ ਹੈ ਤੇ ਗੱਲਾਂ ਬਾਤਾਂ ਆਪਾਂ ਜ਼ਿਆਦੀਆਂ ਥੋੜ੍ਹੀਆਂ ਲੰਬੀਆਂ ਕਰਨੀਆਂ ਸੀ, ਪਰ ਕਰਨੀ ਹੋਈਆਂ ਕਿਉਂਕਿ ਨੰਨੂ ਨੇ ਵਿੱਚ ਡਿਸਟਰਬ ਕਰਤਾ ਸੀ। ਤੇ ਹੁਣ ਫਿਲਹਾਲ ਗੱਲਾਂ ਬਾਅਦ 'ਚ ਕਰਾਂਗੇ, ਪਹਿਲਾਂ ਮੈਕਰੋਨੀ ਤੇ ਪਾਸਤਾ, ਸੌਰੀ ਮੈਗੀ ਤੇ ਪਾਸਤਾ ਇਹ ਬਣਨ ਲੱਗਾ, ਕਿਉਂਕਿ ਭੁੱਖ ਲੱਗੀ ਬਹੁਤ ਜ਼ਿਆਦਾ, ਰੋਟੀ ਮੈਂ ਖਾਣੀ ਨਹੀਂ ਸੀ।
ਮੈਕਰੋਨੀ ਨੀ, ਪਾਸਤਾ ਤੇ ਮੈਗੀ।
ਮੈਂ ਕਿਹਾ ਜਦੋਂ ਛੁੱਟੀ ਹੁੰਦੀ ਉਸ ਦਿਨ ਵੀ, ਉਸ ਦਿਨ ਨਹੀਂ ਰੋਟੀ ਖਾਣੀ, ਕਿਉਂਕਿ ਰੋਟੀ ਤਾਂ ਆਪਾਂ ਰੋਜ਼ ਹੀ ਖਾਈਦੀ ਹੈ, ਲੰਚ ਟਾਈਮ ਹੈ ਨਾ, ਜਾਈਦਾ ਤਾਂ ਆਫਿਸ, ਤੇ ਤਾਂ ਕਰਕੇ ਅੱਜ ਫਿਰ ਇਹ ਆਪਾਂ ਮੈਗੀ ਮੈਕਰੋਨੀ ਖਾਵਾਂਗੇ। ਬੜੇ ਦਿਨਾਂ ਬਾਅਦ ਵੈਸੇ ਮੈਂ ਲੱਗਾ ਖਾਣ, ਸਹੀ ਗੱਲ ਦੱਸਾਂ ਤੇ। ਮਨਪ੍ਰੀਤ ਅੱਜ ਠੀਕ ਨਹੀਂ ਹੈਗੀ, ਮੈਨੂੰ ਬਹੁਤ ਜ਼ਿਆਦਾ ਤਰਸ ਆ ਰਿਹਾ।
ਇਹ ਠੀਕ ਨਹੀਂ ਹੋ ਰਹੀ, ਪਤਾ ਨਹੀਂ ਕੀ ਚੱਕਰ ਪੈ ਗਿਆ। ਬੀਪੀ ਇਹਦਾ ਲੋ ਲੋ, ਹਾਂ, ਬੀਪੀ ਅਪ ਨਹੀਂ ਆ ਰਿਹਾ ਤੇ ਲੋ ਹੀ ਹੋਈ ਜਾ ਰਿਹਾ। ਤੇ ਚਲੋ ਕੋਈ ਗੱਲ ਨਹੀਂ, ਦਵਾਈ ਲੈ ਰਹੇ ਆ ਫਿਲਹਾਲ, ਸ਼ਾਇਦ ਆਰਾਮ ਆ ਜਾਵੇ। ਹਰ ਵਾਰੀ ਇੱਦਾਂ ਹੀ ਹੁੰਦਾ ਨਾ, ਹਰ ਸਾਲ ਇੱਦਾਂ ਹੀ ਹੁੰਦਾ, ਹਰ ਸਾਲ ਇੱਦਾਂ ਹੀ ਹੁੰਦਾ।
ਮੇਰਾ ਇਹੀ ਹੁੰਦਾ ਹੈ।
ਤੇ ਚਲੋ ਕੋਈ ਗੱਲ ਨਹੀਂ ਫਿਰ।
ਜੇ ਕਿਸੇ ਕੋਲ ਕੋਈ ਟ੍ਰੀਟਮੈਂਟ ਹੈ ਤਾਂ ਦੱਸਿਓ।
ਹਾਂ, ਜੇ ਕੋਈ ਕਿਸੇ ਕੋਲ ਹੈਗਾ ਇਹਦਾ ਇਲਾਜ, ਠੀਕ ਹੈ ਨਾ, ਬੀਪੀ ਦਾ, ਵੀ ਬੀਪੀ ਕਿੱਦਾਂ ਸੈੱਟ ਹੋ ਸਕਦਾ, ਤੇ ਜ਼ਰੂਰ ਦੱਸਿਓ।
ਟਾਈਫਾਈਡ ਦਾ।
ਹਾਂ, ਟਾਈਫਾਈਡ ਵਗੈਰਾ ਦਾ। ਤੇ ਬਾਕੀ ਚੱਲੀ ਜਾਂਦਾ ਕਾਰੋਬਾਰ ਤਾਂ, ਮਾੜੇ ਮੋਟੇ ਕੰਮ ਕਾਰ ਤੇ ਚੱਲੀ ਜਾਂਦੇ ਨੇ। ਤੇ ਪੇਪਰ ਵੀ ਆ ਗਏ ਆ ਤੇ ਹੁਣ ਪੇਪਰਾਂ ਦੀ ਬਹੁਤ ਟੈਨਸ਼ਨ ਲੈਂਦੀ ਪਈ ਹੈ, ਬਹੁਤ ਜ਼ਿਆਦਾ। ਤੇ ਮੇਨ ਐਨਟੀਡੀ ਦਾ ਪੇਪਰ ਆ ਗਿਆ ਹੈ ਨਾ। ਤੇ ਕਿੰਨੀ ਤਰੀਕ ਦਾ ਪੇਪਰ ਹੈ?
7 ਅਪ੍ਰੈਲ ਨੂੰ।
7 ਅਪ੍ਰੈਲ ਦਾ, ਠੀਕ ਹੈ।
ਸਾਰਾ ਦਿਨ ਵੇਸਟ ਹੋ ਗਿਆ।
ਚੱਕ ਦੇ ਫੱਟੇ, ਪਾ ਦੇ ਮੋਸ਼ੇ, ਨੱਪ ਦੇ ਕਿੱਲੀ, ਸੁਬਾਹ ਜਲੰਧਰ ਸ਼ਾਮ ਨੂੰ ਦਿੱਲੀ, ਠੀਕ ਹੈ ਨਾ। ਤੇ ਨੰਨੂ ਸਾਡੀ ਸੌਂ ਚੁੱਕੀ ਹੈ ਤੇ ਮੰਮੀ ਵੀ ਮੇਰੇ ਖਿਆਲ ਨਾਲ ਆਰਾਮ ਕਰ ਰਹੇ ਨੇ। ਤੇ ਆਪਾਂ ਇੱਧਰ ਮੈਗੀ ਨੂੰ ਤੇ ਮਕਰੋਨੀ ਨੂੰ ਗੇੜੇ ਦੇਵਾਂਗੇ। ਮਕਰੋਨੀ ਨਿਕਲੀ ਜਾਂਦਾ ਬਾਰ-ਬਾਰ ਮੂੰਹ ਚੋਂ। ਮੈਗੀ ਨੂੰ ਤੇ ਪਾਸਤੇ ਨੂੰ ਗੇੜੇ ਦੇਵਾਂਗੇ ਅੱਜ। ਮਕਰੋਨੀ ਵੀ ਹੈਗੀ, ਮਕਰੋਨੀ ਪਾ ਲੈਣੀ ਥੋੜੀ ਜਿਹੀ ਮਨਪ੍ਰੀਤ।
ਯਾਰ ਨਹੀਂ, ਤੁਸੀਂ ਫਿਰ ਇਹ ਕਿਹਾ, ਮੈਂ ਤਾਂ ਮਕਰੋਨੀ ਲੱਭਦੀ ਵੀ ਸੀ।
ਚਲੋ ਕੋਈ ਗੱਲ ਨਹੀਂ। ਵੈਸੇ ਇਹ ਥੋੜੀ ਜ਼ਿਆਦਾ ਵਧੀਆ ਲੱਗਦੀ ਹੈ ਮਕਰੋਨੀ ਨਾਲੋਂ।
ਵੈਸੇ ਇਹ ਆਪਾਂ ਘੱਟ ਖਾਂਦੇ ਆ ਹਨਾ ਪਾਸਤਾ।
ਹਾਂ, ਇਹ ਘੱਟ ਖਾਂਦੇ ਆ। ਮੈਂ ਸਪੈਸ਼ਲ ਲੈ ਕੇ ਆਇਆ, ਮੈਨੂੰ ਘੱਟੋ ਘੱਟ 1 ਮਹੀਨਾ ਹੋ ਗਿਆ ਇਹਨੂੰ ਲਿਆ ਕੇ ਰੱਖੇ ਨੂੰ, ਹੈਂ, ਇੱਦਾਂ ਦੀ ਇੱਦਾਂ ਹੀ ਪਈ ਹੋਈ ਹੈ। ਆਹ ਦੇਖੋ, ਆਹ ਦੇਖੋ ਕਿੰਨੇ ਸੋਹਣੇ ਲੱਗਦੇ ਨਾ ਇਹ, ਪਤਾ ਨਹੀਂ ਕਿਹੜੀ ਮਸ਼ੀਨ 'ਚ ਬਣਾਏ ਹੋਣੇ ਆ।
ਅੱਜ ਪੈਕੇਟ ਖੋਲਿਆ।
ਇੱਧਰ ਦੇਖੋ ਪਿਆਜ਼ ਕਿੰਨੇ ਸੋਹਣੇ ਲੱਗਦੇ ਨੇ ਪਲੇਟ 'ਚ ਪਏ ਵੀ ਯਾਰ, ਐਂ ਬੜੇ ਘੈਂਟ ਲੱਗਦੇ ਨਾ, ਮਜ਼ਾ ਆ ਜਾਂਦਾ। ਭੁੱਖ ਲੱਗੀ ਹੋਵੇ ਨਾ, ਜਦੋਂ ਭੁੱਖ ਲੱਗੀ ਹੋਵੇ ਫਿਰ ਬਹੁਤ ਵਧੀਆ ਲੱਗਦੀਆਂ ਨਾ ਖਾਣ ਪੀਣ ਵਾਲੀਆਂ ਚੀਜ਼ਾਂ।
ਹੂੰ।
ਪਰ ਜਦੋਂ ਖਾ ਲੈਂਦੇ ਆ ਖਾਣਾ ਤੇ ਫਿਰ ਐਂ ਲੱਗਦਾ ਵੀ ਬਸ ਹੁਣ ਨਹੀਂ ਕੁਛ ਵੀ ਖਾਣਾ। ਚਲੋ ਪਾਓ ਜੀ, ਓਏ ਪਾ ਦੇ ਪੜਾਕੇ, ਪੜਾਕੇ ਪਾ ਦੇ ਪੜਾਕੇ।
ਹੁਣ ਇਸ ਤੋਂ ਬਾਅਦ ਮੈਂ ਤੜਕਾ ਲਾ ਦੇਣਾ, ਫਿਰ ਤੁਸੀਂ ਵੇਖਿਆ
ਠੀਕ ਹੈ,
ਫਿਰ ਆਪੇ ਪਾ ਦਿਓ ਤੁਸੀਂ।
ਠੀਕ ਹੈ ਜੀ।
ਫਿਰ ਆਪਾਂ ਨੂੰ
ਕੀ ਕਿਵੇਂ ਕਿਵੇਂ ਕੀ
ਕੁਛ ਨਹੀਂ।
ਹਾਂ, ਕਿਵੇਂ ਭਾਪਾ ਮਾਰਦਾ ਹੈ। ਇੰਨਾ ਉਛਲਦਾ ਕਿਉਂ ਹੁੰਦਾ ਯਾਰ ਤੇਲ ਜਦੋਂ ਆਪਾਂ ਇਹ 'ਚ ਸਮਾਨ ਪਾ ਦਈਏ ਤਾਂ?
ਬਸ ਆਦਤ ਹੈ ਕਈਆਂ ਦੀ ਉਤਰਨ।
ਆਦਤ ਹੁੰਦੀ ਕਈਆਂ ਨੂੰ ਉਛਲਣ ਦੀ। ਇਹ ਦੁਨੀਆਦਾਰੀ ਦੀ ਵੀ ਇਹੀ ਆਦਤ ਹੈ ਨਾ, ਉਛਲਣ ਦੀ, ਹੈ ਨਾ। ਬਹੁਤ ਯਾਰ ਦੁਨੀਆ ਤੰਗ ਕਰਦੀ ਹੈ, ਸਹੀ ਗੱਲ ਹੈ। ਮਤਲਬ ਸਹੀ ਗੱਲ ਹੈ। ਆਪਾਂ ਮਤਲਬ ਅਸੀਂ ਜਿੱਦਾਂ ਹੁਣ ਅਸੀਂ ਵੀਡੀਓ ਬਣਾਉਂਦੇ ਹਾਂ, ਹੈ ਨਾ, ਉਹਦੇ 'ਚ ਯਾਨੀ ਕਿ ਅਸੀਂ ਸ਼ੋਅ ਨਹੀਂ ਕਰਦੇ, ਹੈ ਨਾ। ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਮਤਲਬ ਜ਼ਿੰਦਗੀ ਤੰਗ ਕਰ ਰਹੀਆਂ ਹੁੰਦੀਆਂ, ਹੈ ਨਾ, ਤੇ ਪਰ ਆਪਾਂ ਸ਼ੋਅ ਨਹੀਂ ਕਰਦੇ। ਬਹੁਤ ਲੋਕ ਯਾਰ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ, ਹੈ ਨਾ, ਪਰੇਸ਼ਾਨ ਬਹੁਤ ਲੋਕ ਕਰਦੇ ਆ, ਬਹੁਤ ਲੋਕਾਂ ਦੀ ਵਜ੍ਹਾ ਨਾਲ ਪਰੇਸ਼ਾਨੀ ਹੁੰਦੀ ਹੈ। ਗੱਲ ਕਿੱਧਰ ਦੀ ਕਿੱਧਰ ਨੂੰ ਚਲੀ ਗਈ, ਵੈਸੇ ਗੱਲ ਸੱਚੀ ਹੈ ਇਹ ਕਿ ਨਹੀਂ? ਬੜੀ ਚੀਜ਼ਾਂ ਵੈਸੇ ਵੀ ਇੱਕ ਬੰਦਾ ਵੈਸੇ ਦੁਖੀ ਹੁੰਦਾ ਬਿਮਾਰੀਆਂ ਬਮੂਰੀਆਂ ਤੋਂ, ਹੈ ਨਾ, ਉੱਪਰੋਂ ਦੀ ਲੋਕਾਂ ਦੀਆਂ ਪਰੇਸ਼ਾਨੀਆਂ, ਉੱਪਰੋਂ ਦੀ ਕੰਮਕਾਰ ਦੀ ਪਰੇਸ਼ਾਨੀ, ਬਹੁਤ ਸਾਰੀਆਂ ਟੈਨਸ਼ਨਾਂ ਹੁੰਦੀਆਂ। ਮਤਲਬ ਸਾਡੇ ਨਾਲ ਤਾਂ ਹੁਣ ਇੱਦਾਂ ਹੋ ਰਿਹਾ ਬਈ ਬਹੁਤ ਸਾਰੀਆਂ ਟੈਨਸ਼ਨਾਂ ਤੇ ਕੋਈ ਵੀ ਚੀਜ਼ ਹਲੇ ਫਿਲਹਾਲ ਸਾਡੇ ਪੱਖ 'ਚ ਨਹੀਂ ਜਾ ਰਹੀ।
ਹੈ ਨਾ?
ਸਹੀ ਹੈ।
ਹਲੇ ਕੋਈ ਵੀ ਚੀਜ਼ ਸਾਡੇ ਪੱਖ 'ਚ ਨਹੀਂ ਜਾ ਰਹੀ, ਠੀਕ ਹੈ। ਮਨਪ੍ਰੀਤ ਵਿਚਾਰੀ ਪੇਪਰਾਂ ਦੀ ਵੀ ਤਿਆਰੀ ਕਰ ਰਹੀ ਹੈ, ਇੰਨੇ ਪੇਪਰ ਪੂਪਰ ਵੀ ਦੇ ਰਹੀ ਹੈ, ਹਲੇ ਕੁਛ ਖਾਸ ਸਾਨੂੰ ਸਫਲਤਾ ਮਿਲ ਨਹੀਂ ਰਹੀ। ਤੇ ਉਹ ਯਾਨੀ ਕਿ ਇੱਦਾਂ ਵੀ ਕੋਈ ਵੀ ਚੀਜ਼ ਸਾਡੇ ਪੱਖ 'ਚ ਨਹੀਂ ਜਾ ਰਹੀ, ਹਲੇ ਪਰੇਸ਼ਾਨੀ ਹੀ ਪਰੇਸ਼ਾਨੀ ਹੈ, ਠੀਕ ਹੈ ਜੀ।
ਟਾਈਮ ਆਏਗਾ।
ਹਾਂ ਵੀ ਅਸੀਂ ਵੇਟ ਕਰਦੇ ਹਾਂ ਵੀ ਟਾਈਮ ਆਏਗਾ, ਹੈ ਨਾ, ਆਪਣਾ ਟਾਈਮ ਆਏਗਾ, ਵਧੀਆ ਟਾਈਮ ਆਏਗਾ, ਠੀਕ ਹੈ ਨਾ। ਤੇ ਆਹ ਫਿਲਹਾਲ ਕਿੰਨੀ ਸੋਹਣੀ ਲੱਗ ਰਹੀ ਹੈ ਤਰੀ।
ਔਰ ਮੇਰੀ ਗੱਲ ਸੁਣੋ, ਜਦੋਂ ਇਹ ਉਬਲ ਗਈ ਨਾ, ਇਹਨੂੰ ਟੱਚ ਕਰਕੇ ਦੇਖ ਲਓ, ਜਦੋਂ ਨਰਮ ਹੋ ਗਈ ਨਾ, ਇਹਨੂੰ ਉਬਲ ਗਈ, ਫਿਰ ਮੈਗੀ ਪਾ ਦੇ ਵਿੱਚ।
ਹਾਂ, ਹਾਂ, ਠੀਕ ਹੈ ਜੀ, ਠੀਕ ਹੈ, ਤੁਸੀਂ ਰੈਸਟ ਕਰ ਲਓ, ਬੀਪੀ ਪੇਸ਼ੈਂਟ।
ਥੋੜੀ ਕੁ ਦੇਰ ਬਾਅਦ ਫਿਰ ਤਿਆਰ ਹੋ। ਹਾਂ, ਮੈਂ ਜਾ ਰਹੀ ਹਾਂ।
ਚਲ ਬਾਏ ਬਾਏ। ਤੇ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਮਾਈਕ ਨੂੰ ਲੈ ਕੇ ਹਮੇਸ਼ਾ ਗੜਬੜੀ ਹੋ ਜਾਂਦੀ ਹੈ। ਮਾਈਕ ਜਿਹੜਾ ਉਹ ਕਈ ਵਾਰੀ ਮਤਲਬ ਮੇਰੀ ਜੇਬ 'ਚ ਪਿਆ ਰਹਿ ਜਾਂਦਾ, ਕਈ ਵਾਰੀ ਬੰਦ ਹੋ ਜਾਂਦਾ, ਤੇ ਮਤਲਬ ਬੰਦ ਔਨ ਕਰਨਾ ਭੁੱਲ ਜਾਂਦਾ। ਤੇ ਹੁਣ ਮੇਰੀ ਜੇਬ 'ਚ ਥੱਲੇ ਸੀਗਾ ਮਾਈਕ, ਥੱਲੇ ਵਾਲੀ ਜੇਬ ਦੇ ਵਿੱਚ ਅਸੀਂ ਲੱਗੇ ਹੋਏ ਸੀਗੇ ਵਲੌਗ ਬਣਾਉਣ, ਸ਼ੁਕਰ ਹੈ ਵਿੱਚ ਆਵਾਜ਼ ਆ ਰਹੀ ਸੀ, ਮੈਨੂੰ ਤਾਂ ਲੱਗਿਆ ਬੰਦ ਹੀ ਹੋ ਗਿਆ, ਆਵਾਜ਼ ਹੀ ਨਹੀਂ ਆ ਰਹੀ। ਤੇ ਇੱਧਰ ਦੇਖੋ, ਇਹਨੂੰ ਹੁਣ ਘੱਟੋ ਘੱਟ ਇਹਨੂੰ 10-15 ਮਿੰਟ ਹੋ ਗਏ, ਪਰ ਮੈਂ ਚੈੱਕ ਕੀਤੀ ਹੱਲੇ ਵੀ ਮਤਲਬ ਇਹ ਨਾ ਕੱਚੀ ਹੈ, ਇਹ ਮਤਲਬ ਇੰਨੀ ਜਲਦੀ ਗਲ ਹੀ ਨਹੀਂ ਰਹੀ, ਐਂ ਲੱਗਦਾ ਇਹ ਤਾਂ ਪਲਾਸਟਿਕ ਦੀ ਹੁੰਦੀ ਹੈ। ਮੈਨੂੰ ਤਾਂ ਇਹ ਪਲਾਸਟਿਕ ਦੀ ਨਹੀਂ ਹੁੰਦੀ ਜਿੱਦਾਂ, ਐਦਾਂ ਲੱਗ ਰਿਹਾ। ਆਹ ਦੇਖੋ, ਹੱਲੇ ਵੀ ਕੱਚੀ ਹੈ ਇਹ। ਹੁਣ ਮੈਂ ਸੋਚਦਾ ਵੀ ਇਹ ਹੋਏਗੀ ਤੇ ਤਾਂ ਆਪਾਂ ਮੈਗੀ ਪਾ ਪਾਵਾਂਗੇ ਵਿੱਚ ਇਹਦੇ। ਹਾਂਜੀ, ਮੈਗੀ ਮਕਰੋਨੀ ਆਪਣੀ ਬਣ ਕੇ ਹੋ ਗਈ ਹੈ ਰੈਡੀ, ਠੀਕ ਹੈ। ਤੇ ਆਪਾਂ ਲੈ ਕੇ ਚੱਲਦੇ ਹਾਂ ਤੇ ਖਾਂਦੇ ਹਾਂ, ਠੀਕ ਹੈ ਜੀ। ਹੇ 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 ਹੇ, ਵਧੀਆ ਨਾ,
ਕਲਰ ਕਿੰਨਾ ਘੈਂਟ ਹੈ।
ਘੈਂਟ ਆਇਆ ਨਾ। ਚਲ
ਤੇਰੇ ਖਬਰ ਚ ਜਾਣਾ ਜਿਹੜਾ ਆਪਾਂ ਕੈਰਮ ਬੋਰਡ ਸਵੇਰੇ ਲਾਣਾ।
ਨਹੀਂ, ਕੌਣ ਕੌਣ ਜਾਵਾਂਗਾ ਕੈਰਮ ਬੋਰਡ ਲੈਣ?
ਮੰਮਾ।
ਹਾਂ, ਹੋਰ ਕੌਣ? ਤੇ ਪੈਸੇ ਕਿੱਥੋਂ ਲੈਣੇ ਨੇ?
ਪਤਾ ਕਿੱਥੋਂ ਦੀ ਲਿਓ?
ਹਾਂ,
ਦਾਦੂ ਕੋਲੋਂ ਔਰ ਚਾਚੂ ਕੋਲੋਂ।
ਮੈਂ ਤਾਂ ਨਹੀਂ ਦਿੰਦਾ।
ਉਹ ਕਹਿੰਦਾ ਮੈਨੂੰ ਤੇ ਪਿਆਰ ਨਹੀਂ ਕਰਦੀ, ਮੈਂ ਤੇ ਪੈਸੇ ਨਹੀਂ ਲੈਣੇ।
ਮੈਂ ਨਹੀਂ ਦਿੰਦਾ, 1 ਰੁਪਈਆ ਨਹੀਂ ਦੇਣਾ ਤੈਨੂੰ ਮੈਂ ਹੁਣ।
ਫਿਰ ਦਾਦੂ ਤੋਂ ਹੀ ਇਕੱਲਾ ਲੈ ਲੈਣਾ।
ਤੇ ਦਾਦੂ ਕਹਿੰਦੇ ਮੈਨੂੰ ਨਹੀਂ ਪਿਆਰ ਕਰਦਾ ਮੈਨੂੰ।
ਦਾਦੂ ਨੇ ਵੀ ਨਹੀਂ ਦੇਣਾ।
ਮੈਂ ਤਾਂ ਜਾ ਰਿਹਾ ਪਹਿਲਾਂ ਦਾਦੂ ਕੋਲ।
ਦੇਖ ਲਓ, ਸਾਰਿਆਂ ਨੂੰ ਉਹ ਕਰਦੀ ਪਈ ਏ, ਇਮੋਸ਼ਨਲ ਬਲੈਕਮੇਲ ਕਰ ਰਹੀ ਹੈ, ਰਿਸ਼ਵਤਖੋਰੀ।
ਰਿਸ਼ਵਤਖੋਰੀ ਹੈ, ਰਿਸ਼ਵਤਖੋਰੀ।
ਮੈਨੂੰ ਕੈਰਮ ਬੋਰਡ ਲੈ ਕੇ ਦਿਓ, ਮੈਨੂੰ ਆਹ ਲੈ ਕੇ ਦਿਓ, ਦਾਦੂ ਇਹ ਲੈ ਕੇ ਦੇਣੇ।
ਤਾਂ ਵੀ ਨਹੀਂ ਲੈ ਕੇ ਦੇਣਾ।
ਉੱਦਾਂ ਦਾਦੂ ਕੋਲ ਭੱਜ ਕੇ ਜਾਂਦੀ ਨਹੀਂ ਹੈਗੀ। ਹੁਣ ਦੇਖ ਕਿੱਦਾਂ ਆ। ਹੁਣ ਫੋਨ ਆਇਆ ਬੰਦੇ ਦਾ, ਜਦ ਅਸੀਂ ਗੁਜਰਾਤ ਗਏ ਸੀ, ਇੱਕ ਕਾਕਾ ਨਹੀਂ ਸੀ ਉੱਥੇ, ਜਿਹਨੇ ਵਲੌਗ ਦੇਖਿਆ ਹੋਏਗਾ ਸਾਡਾ, ਉਹਨੂੰ ਪਤਾ, ਉਹ ਕਾਕਾ ਸੀ ਉੱਥੇ ਇੱਕ ਜਿਹੜਾ ਕੰਮ ਕੁੰਮ ਕਰਦਾ, ਹਾਂ ਉੱਥੇ ਕੰਮ ਕਰਦਾ, ਠੀਕ
ਸਾਡੇ ਘਰ ਕੰਮ ਕਰਦਾ
ਚਲੋ ਠੀਕ ਹੈ, ਚੱਲੀਏ।
ਹੈ। ਉਹਦਾ ਸਵੇਰ ਦਾ ਤੀਜੀ ਚੌਥੀ ਵਾਰੀ ਫੋਨ ਆ ਗਿਆ, ਕਹਿੰਦਾ ਪੈਗ ਪੁੱਗ ਲੱਗੇ ਹੋਣੇ, ਕਹਿੰਦਾ ਆਪਕੋ ਬਹੁਤ ਯਾਦ ਆਤਾ ਹੈ ਹਮੇਂ ਸਰਦਾਰ ਜੀ, ਹਮ ਬਹੁਤ ਯਾਦ ਕਰਤੇ ਹੈ
ਠੀਕ ਹੈ, ਪੈਗ ਪੁੱਗ ਲੱਗੇ ਹੋਣੇ।
ਦਾਦੂ ਨਾਲ ਪੈਗ ਲਾ
ਆਪਕੋ।
ਲੱਗਿਆ ਫੋਨ ਕਰ ਦਿੰਦਾ, ਮੁੜ ਕੇ ਫਿਰ ਕੱਟ ਦਿੰਦਾ, ਕਰ ਦਿੰਦਾ, ਫਿਰ ਓਕੇ ਕਰਕੇ ਕੱਟ ਦਿੰਦਾ।
ਪਰੀ ਸੇ ਬਾਤ ਕਰਾ ਦੋ ਦਾਦੂ ਕੀ। ਕਰਾ ਦੇਂਗੇ। ਮਨੇ ਉਹ ਜਿਹੜਾ ਆਪਣਾ ਕਾਕਾ ਦਾਦੂ ਆਉਂਦਾ ਸੀ ਉੱਥੇ, ਜਿਹੜਾ ਆਪਣੇ ਉੱਥੇ ਘਰ ਆਉਂਦਾ ਸੀ ਬੰਕੂ ਦੇ ਕਾਕਾ, ਪਤਾ ਇਹਨੂੰ ਗੱਲਾਂ ਮਾਰਦੀ ਸੀ।
ਓਏ ਇਹਨੂੰ ਕੀ ਪਤਾ ਲੱਗਣਾ।
ਪਤਾ ਕੌਣ ਗੱਡੀ ਸਾਫ਼ ਵੀ ਕਰਦਾ, ਝਾੜੂ ਵੀ ਲਾਉਂਦਾ।
ਹਾਂ, ਜਾ ਕਰ ਲੈ ਗੱਲ, ਕਰ ਲੈ ਗੱਲ, ਕਰ ਲੈ ਗੱਲ, ਕਰ ਭੱਜ ਕੇ ਜਾ, ਗੱਲ ਕਰ ਲੈ, ਗੱਲ ਕਰ।
ਹਾਂ, ਉਹਨੂੰ ਯਾਦ ਹੈ, ਗੱਡੀ ਸਾਫ਼ ਕਰਦਾ ਸੀ, ਝਾੜੂ ਵੀ ਲਾਉਂਦਾ ਸੀ। ਅਸੀਂ ਨੰਨੂ
ਮੈਨੂੰ ਕਹਿ ਰਿਹਾ,
ਬੋਲਦੇ ਸੀ ਰੋਜ਼ ਬੋਲਦਾ ਤੁਸੀਂ ਕੰਮ ਕਰ ਲੈ।
ਜੀ।
ਮੰਮਾ ਬਿਮਾਰ ਆ, ਉਹਨਾਂ ਦਾ ਕੰਮ ਕਰਾ ਰਹੇ ਹੋ, ਥੱਕ ਜਾਏਗੀ।
ਓਏ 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 ਓਏ, ਦੇਖੀ ਕਿੰਨਾ ਖਿਆਲ ਕਰਦੀ ਆ।
ਮੇਰਾ ਬੱਚਾ, ਮੇਰਾ ਬੱਚਾ। ਮੈਨੂੰ ਕਹਿੰਦੀ ਮੰਮਾ ਤੁਸੀਂ ਰਹਿਣ ਦਿਓ ਕੰਮ ਨੂੰ, ਸਵੇਰੇ ਕਰ ਲਿਓ, ਹੁਣ ਤੁਸੀਂ ਸੋ ਜਾਓ, ਥੱਕ ਜਾਓਗੇ।
ਲੈ, ਇਹ ਤੇ ਤੂੰ ਆਪ ਕਰ ਲੈ ਫੇਰ।
ਮੈਂ ਕਿਉਂ ਕਰਾਂ? ਮੈਂ ਵੀ ਤੇ ਛੋਟਾ ਬੱਚਾ।
ਥੱਕ ਜਾਣਾ।
ਤੁਸੀਂ ਕਰੋ, ਆਪਾਂ ਕਿਉਂ ਕਰੀਏ?
ਓਏ ਹੋਏ ਪੁੱਤ, ਮੈਂ ਵੀ ਤੇ ਕਰਦਾ ਹੀ ਆ ਇੰਨਾ ਸਾਰਾ ਕੰਮ।
ਹਨਾ ਭਾਈ ਮੰਮਾ?
ਇੱਕ ਢਾਈ ਕਰੋ।
ਜਾਓ ਜਾਓ
ਆਹੋ, ਮੈਂ ਵੀ ਸਫਾਈਆਂ ਕਰਦਾ ਹੁੰਨਾ।
ਜਾਓ ਜਾਓ
ਅੱਛਾ, ਆਹੋ,
ਮੇਰਾ ਸੋਹਣਾ, ਮੇਰਾ ਸੋਹਣਾ, ਮੇਰਾ ਸੋਹਣਾ ਜਾਨੂ।
ਜਾਓ ਜਾਓ, ਕੰਮ ਕਰੇ ਜਾਗੇ।
ਲੈ ਲੈ ਲੈ। ਹਾਂਜੀ, ਤੇ ਹੁਣ ਅਸੀਂ ਗਏ ਸੀ ਸੌਦਾ ਵਗੈਰਾ ਲੈਣ, ਹੈਨਾ, ਸਮਾਨ ਸੌਦਾ ਜਿਹਾ, ਤੇ ਆ ਪਾਪੜ ਲੈ ਕੇ ਆਏ ਅੱਜ, ਇੰਨੇ ਜ਼ਿਆਦਾ ਘੈਂਟ ਪਾਪੜ।
ਹਾਂ
ਮਤਲਬ ਅਸੀਂ ਲਿੱਜਤ ਪਾਪੜ ਖਾਂਦੇ ਆ ਵੈਸੇ, ਪਰ ਆਹ ਪਾਪੜਾਂ ਨੇ ਤਾਂ ਕਮਾਲ ਹੀ ਕਰਤੀ ਮੱਧ ਦੇ, ਇੰਨੇ ਜ਼ਿਆਦਾ ਟੇਸਟੀ ਯਾਰ, ਬਹੁਤ
ਹਾਂ, ਬੜੇ ਟੇਸਟੀ ਸੀਗੇ।
ਅੰਨੇ ਲੰਬੇ ਲੰਬੇ ਪੁਰਾਣੇ ਲੰਬੇ ਲੰਬੇ
ਜ਼ਿਆਦਾ ਟੇਸਟੀ ਪਾਪੜ ਨੇ ਬਿਕਾਨੋਂ।
ਅੰਮ੍ਰਿਤਸਰ ਹੀ ਨੇ।
ਮਜ਼ਾ ਆ ਗਿਆ ਯਾਰ ਪਾਪੜ ਖਾ ਕੇ, ਸਹੀ ਗੱਲ ਦੱਸਾਂ ਤੈਨੂੰ ਕਿ ਨਹੀਂ।
ਪਲਾਟ।
ਤੇ ਆ ਮੁਖਵਾਸ ਤਾਂ ਚਲੋ ਆਪਾਂ ਲਿਆਂਦੇ ਹੀ ਆ, ਹੁਣ ਇਹ ਮੁਖਵਾਸ ਖਾਈਏ। ਬਾਕੀ ਹੁਣ ਰੋਟੀ ਰੋਟੀ ਖਾ ਕੇ ਹਟੇ ਸੀ, ਤੇ ਇਸ ਵਲੋਗ ਨੂੰ ਆਪਾਂ ਕਰਦੇ ਆ ਜੀ ਇੱਥੇ ਹੀ ਐਂਡ।
ਤੇ ਤੁਸੀਂ ਸਬਸਕ੍ਰਾਈਬ ਕਰੋ ਵੀਡੀਓ ਨੂੰ, ਚੈਨਲ ਲਾਈਕ,
ਤੇ ਹਾਂ, ਵੀਡੀਓ ਨੂੰ ਦੁਬਾਰਾ ਚੰਗੀ ਤਰ੍ਹਾਂ ਬੋਲ ਕੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਠੀਕ ਹੈ,
ਬੋਲੋ,
ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸਬਸਕ੍ਰਾਈਬ।
ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ
ਓ ਬਾਪਾ ਬੋਲਣਾ
ਕਿਆ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਚਲ
ਬੋਲ ਲੈ, ਭੱਜ ਗਈ। ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨੰਨੂ ਦੇ ਕਹਿਣ ਤੇ, ਠੀਕ ਹੈ ਜੀ। ਤੇ ਹਾਂਜੀ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਮਿਲਦੇ ਆ ਨੈਕਸਟ ਵਲੌਗ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।